ਡਾਕਟਰ ਬੀ. ਡੀ. ਸਚਦੇਵਾ ਵੈਲਫੇਅਰ ਮੈਮੋਰੀਅਲ ਸੁਸਾਇਟੀ ਵੱਲੋਂ ਮੁਫਤ ਖੂਨ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁਫਤ ਖੂਨ ਚੈੱਕਅਪ ਕੀਤਾ ਗਿਆ ਅਤੇ ਇਸ ਤੋਂ ਇਲਾਵਾ ਪੌਦਿਆਂ ਦਾ ਲੰਗਰ ਵੀ ਲਗਾਇਆ ਗਿਆ, ਜਿੱਥੇ ਆਏ ਵੱਖ-ਵੱਖ ਲੋਕਾਂ ਵੱਲੋਂ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਡਾਕਟਰ ਬੀ ਡੀ ਸਚਦੇਵਾ ਵੱਲੋਂ ਲਗਾਤਾਰ ਹੀ ਸਮਾਜ ਸੇਵਾ ਦੇ ਵਿੱਚ ਕੰਮ ਕੀਤੇ ਜਾ ਰਹੇ ਨੇ। ਅ, ਜ਼ਰੂਰਤ ਸੀ ਇਸ ਟਾਈਮ ਪੌਦਿਆਂ ਦੀ ਤੇ ਲੋਕਾਂ ਦੀ ਸਿਹਤ ਦੀ, ਜਿੱਥੇ ਇਸ ਕੈਂਪ ਨੂੰ ਲਗਾ ਕੇ ਲੋਕਾਂ ਦੇ ਟੈਸਟ ਕਰਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ ਹੈ, ਉੱਥੇ ਹੀ ਪਰਿਆਵਰਨ ਨੂੰ ਸੰਰਖਣ ਕਰਨ ਵਾਸਤੇ ਪੌਦੇ ਵੀ ਦਿੱਤੇ ਜਾ ਰਹੇ ਨੇ। ਇਹ ਸੁਨਿਸ਼ਚਿਤ ਕੀਤਾ ਜਾ ਰਿਹਾ ਕਿ ਜੋ ਪੌਦੇ ਦਿੱਤੇ ਜਾ ਰਹੇ ਨੇ ਉਹ ਅੱਛੇ ਤਰ੍ਹਾਂ ਚੱਲਣ ਤੇ ਜਿਹੜਾ ਪਰਿਆਵਰਨ ਹਰਾ ਭਰਾ ਬਣੇ।
ਅੱਜ ਫਾਜ਼ਿਲਕਾ ਦੀ ਪ੍ਰਮੁੱਖ ਸਮਾਜ ਸੇਵੀ ਸੰਸਥਾ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ society ਵੱਲੋਂ ਮੁਫਤ ਸੀਬੀਸੀ ਤੇ ਬਲੱਡ ਸ਼ੂਗਰ ਦਾ ਜੋ ਕੈਂਪ ਲਗਾਇਆ ਗਿਆ ਹੈ, ਉਹ ਬੜਾ ਹੀ ਸ਼ਲਾਘਾਯੋਗ ਕਦਮ ਹੈ। ਇਸ ਤੋਂ ਪਹਿਲਾਂ ਵੀ ਜਿਹੜੀ ਸੁਸਾਇਟੀ ਹੈ, ਉਹ ਸਮਾਜ ਸੇਵਾ ਦੇ ਵਿੱਚ ਬੜੇ ਸ਼ਲਾਘਾਯੋਗ ਕਦਮ ਪੁੱਟ ਰਹੀ ਹੈ। ਭਾਵੇਂ ਜ਼ਰੂਰਤਮੰਦ ਕੰਨਿਆਵਾਂ ਦੀ ਸ਼ਾਦੀ ਹੋਵੇ, ਸਮਾਜ ਦੇ ਵਿੱਚ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਸਿਲਾਈ ਸੈਂਟਰ ਜਿਹੜੇ ਨੇ ਇਹਨਾਂ ਨੇ ਖੋਲ੍ਹੇ ਗਏ ਹਨ। ਇਸ ਤੋਂ ਇਲਾਵਾ ਵੀ ਸਮੇਂ-ਸਮੇਂ ਤੇ ਮਾਨਵਤਾ ਦੀ ਸੇਵਾ ਦੇ ਤਹਿਤ ਸਾਡਾ ਜਿਹੜਾ ਹੈ, ਮਾਨਵਤਾ ਦੀ ਸੇਵਾ ਹੀ ਸਾਡਾ ਫਰਜ਼ ਹੈ ਦੇ ਤਹਿਤ ਬਈ ਕਈ ਸਮਾਜ ਸੇਵਾ ਦੇ ਕੰਮ ਕਰ ਰਹੇ ਨੇ। ਸਭ ਤੋਂ ਵੱਡਾ ਜਿਹੜਾ ਉਪਰਾਲਾ ਇਹ ਇਸ ਤੇ ਜਿਹੜਾ ਹੈ ਪਰਿਆਵਰਨ ਨੂੰ ਸੰਰਖਣ, ਪਰਿਆਵਰਨ ਨੂੰ, ਵਾਤਾਵਰਨ ਨੂੰ ਸੁਧਾਰ ਵਾਸਤੇ ਜਿਹੜੇ ਪੌਦਿਆਂ ਦਾ ਲੰਗਰ ਲਗਾਤਾਰ ਇਹ ਲਗਾ ਰਹੇ ਨੇ, ਇਹ ਜਿਹੜਾ ਇਹ ਫਾਜ਼ਿਲਕਾ ਨੂੰ ਹਰਾ ਭਰਾ ਹਰਾ ਬਣਾਉਣ ਵਾਸਤੇ ਜੋ ਇਹਨਾਂ ਨੇ ਕਦਮ ਚੁੱਕਿਆ ਹੈ, ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ ਤੇ ਮੈਂ ਡਾਕਟਰ ਬੀ ਡੀ ਸਚਦੇਵਾ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਇਹ ਵਧਾਈ ਦਿੰਦਾ ਕਿ ਇਹ ਅਗਾਂਹ ਵੀ ਐਸੇ ਤਰ੍ਹਾਂ ਹੀ ਜਿਹੜਾ ਆਦਾ ਜਿਹੜਾ ਕੰਮ ਇਹ ਕਰਦੇ ਰਹਿਣ। ਧੰਨਵਾਦ।
ਕੀ ਕਹਿਣਾ ਚਾਹੋਗੇ ਅੱਜ ਦੇ ਕੈਂਪ ਬਾਰੇ?
ਐਂਡ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਰਾਮ ਰਾਮ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਇੱਕ ਤਰੀਕ, ਦਿਨ ਵੀਰਵਾਰ, ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ society ਦੁਆਰਾ ਫ੍ਰੀ ਸ਼ੂਗਰ ਤੇ ਫ੍ਰੀ ਸੀਬੀਸੀ ਜਾਂਚ ਕੈਂਪ ਲਗਾਇਆ ਗਿਆ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਲੋਕਾਂ 'ਚ ਕਿੰਨੀ ਜਾਗਰੂਕਤਾ ਹੈ। ਬਹੁਤ ਜ਼ਿਆਦਾ ਗਿਣਤੀ 'ਚ ਲੋਕ ਇੱਥੇ ਆ ਰਹੇ ਨੇ ਤੇ ਆਪਦਾ ਚੈੱਕਅਪ ਕਰਾ ਰਹੇ ਨੇ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਕਿ ਲੋਕਾਂ ਨੂੰ ਟਾਈਮ ਟੂ ਟਾਈਮ ਆਪਦਾ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ ਹੈ। ਅੱਜ ਕੱਲ੍ਹ ਬਿਮਾਰੀਆਂ ਬਹੁਤ ਫੈਲ ਗਈਆਂ ਨੇ, ਕਈ ਵਾਰ ਪਤਾ ਨਹੀਂ ਚੱਲਦਾ, ਤੇ ਉਹਦੇ ਵਾਸਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਟਾਈਮ ਦੇ ਨਾਲ ਆਪਦਾ ਚੈੱਕਅਪ ਜ਼ਰੂਰ ਕਰਨਾ ਚਾਹੀਦਾ ਤੇ ਤੇ ਨਾਲ ਹੀ ਚ- ਕੈਂਪ ਜਾਂਚ ਕੈਂਪ ਦੇ ਵਿੱਚ ਜੋ ਵੀ ਲੋਕ ਜਾਂਚ ਕਰਾ ਰਹੇ ਨੇ, ਉਹਨਾਂ ਨੂੰ ਪੌਦੇ ਵੀ ਦਿੱਤੇ ਜਾ ਰਹੇ ਨੇ। ਤਾਂ ਪੌਦਿਆਂ ਦਾ ਲੰਗਰ ਵੀ ਲਗਾਇਆ ਜਾ ਰਿਹਾ।
ਮਤਲਬ ਪੌਦਾ ਲੰਗਰ ਵੀ ਅੱਗੇ ਵਧਾਇਆ ਜਾ ਰਿਹਾ
ਇੱਕ ਰੁੱਖ ਸੌ ਸੁੱਖ ਸਾਡੀ ਮੁਹਿੰਮ ਹੈ ਜੋ ਉਹ ਵੀ ਨਾਲ ਚੱਲ ਰਹੀ ਹੈ, ਤਾਂ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ ਤੇ ਲੋਕਾਂ ਦੀ ਸਿਹਤ ਸੁਵਿਧਾਵਾਂ ਲਈ ਧਿਆਨ ਦਿੱਤਾ ਜਾ ਰਿਹਾ ਹੈ ਤੇ ਨਾਲ ਵਾਤਾਵਰਨ ਨੂੰ ਲਈ ਧਿਆਨ।
ਹੈ ਜੀ। ਕਿਸ ਤਰੀਕੇ ਰਿਸਪੌਂਸ ਰਿਹਾ ਕੈਂਪ ਦਾ?
ਕੈਂਪ ਦਾ ਬਹੁਤ ਵਧੀਆ ਰਿਸਪੌਂਸ ਚੱਲ ਰਿਹਾ ਹੈ। ਪੇਸ਼ੈਂਟ ਆ ਰਹੇ ਨੇ, ਜਿਹਦੇ ਵਿੱਚ ਬਲੱਡ ਸ਼ੂਗਰ ਤੇ ਸੀਬੀਸੀ ਦਾ ਟੈਸਟ ਕਰਵਾ ਰਹੇ ਨੇ।
ਇਹ ਕੰਪਲੀਟਲੀ ਫ੍ਰੀ ਕੀਤਾ ਜਾ ਰਿਹਾ ਹੈ ਜੀ?
ਕੰਪਲੀਟਲੀ ਬਿਲਕੁਲ ਫ੍ਰੀ ਕੀਤਾ ਜਾ ਰਿਹਾ ਹੈ।
ਸ਼ੂਗਰ ਜਾਂਚ ਕੈਂਪ ਤਾਂ ਨਾਰਮਲ ਹੈ, ਅੱਜ ਸੀਬੀਸੀ ਕੀਤਾ ਹੈ। ਸੀਬੀਸੀ ਟੈਸਟ ਦੀ ਕਿੰਨੀ ਕੋਸਟ ਰਹਿੰਦੀ ਹੈ?
ਸੀਬੀ ਟੈਸਟ ਦੀ ਵੈਸੇ ਡੇਢ ਸੌ ਤੋਂ ਦੋ ਸੌ ਤੱਕ ਦੀ ਕੋਸਟ ਰਹਿੰਦੀ ਹੈ, ਜੋ ਕਿ ਅੱਜ ਅਸੀਂ ਬਿਲਕੁਲ ਫ੍ਰੀ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਪਤਾ ਚੱਲੇਗਾ ਉਹਦਾ ਐਚਬੀ ਕਿੰਨਾ ਹੈ, ਟੀਐਲਸੀ ਕਿੰਨੀ ਹੈ ਜਾਂ ਸੈੱਲ ਕਿੰਨੇ ਨੇ। ਆਮ ਤੌਰ ਤੇ ਲੋਕ ਤਾਂ ਟੈਸਟ ਨਹੀਂ ਕਰਵਾਉਂਦੇ ਕਿ ਉਹਨਾਂ ਨੂੰ ਲੱਗਦਾ ਹੈ ਕਮਜ਼ੋਰੀ ਹੈ, ਅਸੀਂ ਰਹਿਣ ਦਈਏ। ਕਹਿੰਦੇ ਪਤਾ ਚੱਲੇ ਕਿਸੇ ਨੂੰ ਖੂਨ ਦੀ ਕਮੀ ਹੈ ਤਾਂ ਉਹਨਾਂ ਦਾ ਖੂਨ ਦਾ ਵਿੱਚ ਆ ਜਾਏਗਾ ਕਿ ਇੰਨੇ ਗ੍ਰਾਮ ਖੂਨ ਹੈ, ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ, ਜਾਂ ਕਿਸੇ ਦੇ ਸੈੱਲ ਘੱਟ ਨੇ।
ਚਲੋ ਇਨਫੈਕਸ਼ਨ ਦਾ ਤਾਂ ਚਲੋ ਰੂਟੀਨ ਫੀਵਰ ਹੁੰਦਾ ਜਾਂ ਕੁਝ ਹੁੰਦਾ ਹੈ, ਬਾਕੀ ਚੀਜ਼ਾਂ ਦੇ ਬਹੁਤ ਉਹਦਾ ਬੈਨੀਫਿਟ ਰਹਿੰਦਾ ਹੈ।
ਮਤਲਬ ਸੀਬੀਸੀ ਵੀ ਜ਼ਰੂਰੀ ਹੈ, ਸ਼ੂਗਰ ਹੈ ਤਾਂ ਸ਼ੂਗਰ ਕਰਾਉਣਾ ਹੀ ਪੈਂਦਾ ਹੈ।
ਸ਼ੂਗਰ ਤਾਂ ਕਰਵਾਣੀ ਕਰਵਾਣੀ।
ਤੇ ਸੀਬੀਸੀ ਵੀ ਜ਼ਰੂਰੀ ਹੈ, ਟਾਈਮ ਟੂ ਟਾਈਮ ਕਰਾਈ ਰੱਖਣੀ
ਲੋਕ ਟਾਈਮ ਟੂ ਟਾਈਮ ਕਰਾਉਣਾ ਚਾਹੀਦਾ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਕੋਈ ਵੀਕਨੈਸ ਰਹਿੰਦੀ ਹੈ ਜਾਂ ਕੁਝ ਲੋਕ ਨਹੀਂ ਅਵੇਅਰ ਰਹਿੰਦੇ ਉਹਦੇ ਬਾਰੇ।
ਚਾਹੀਦੀ। ਕੀ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਸੰਦੇਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਆਓ ਤੇ ਕੈਂਪ ਦੇ ਵਿੱਚ ਆਪਣਾ ਫ੍ਰੀ ਟੈਸਟ ਚੱਲ ਰਿਹਾ, ਉਹ ਕਰਵਾਓ।
ਹਾਂਜੀ, ਨਮਸਕਾਰ ਜੀ। ਅੱਜ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ society ਵੱਲੋਂ ਸਿਟੀ ਲੈਬ ਸਚਦੇਵਾ ਹਸਪੀਟਲ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਅੱਜ ਸੀਬੀਸੀ ਔਰ ਬਲੱਡ ਸ਼ੂਗਰ ਜਾਂਚ ਕੈਂਪ ਲਗਾਇਆ ਗਿਆ ਤੇ ਬਹੁਤ ਜ਼ਿਆਦਾ ਵਧੀਆ ਜਿਹੜਾ ਹੁੰਗਾਰਾ ਹੈ ਇਸ ਕੈਂਪ ਦੇ ਵਿੱਚ ਮਿਲਿਆ ਔਰ ਲਗਭਗ ਦੋ ਸੌ ਪਲੱਸ ਜਿਹੜੇ ਨੇ ਪੇਸ਼ੈਂਟ ਨੇ ਇੱਥੇ ਆਪਣੀ ਜਾਂਚ ਕਰਵਾਈ ਹੈ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ society ਦੀ ਸਾਰੀ ਟੀਮ ਦਾ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜਦੋਂ ਵੀ ਕੋਈ ਨਾ ਕੋਈ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਤੇ ਹਮੇਸ਼ਾ ਜਿਹੜੀ ਸਾਰੀ ਟੀਮ ਹੈ ਉਹ ਤਤਪਰ ਰਹਿੰਦੀ ਹੈ। ਤੇ ਨਾਲ ਹੀ ਮੈਂ ਸਿਟੀ ਲੈਬ ਦੇ ਅ, ਸਾਰੇ ਜਿਹੜੇ ਨੇ ਅ, ਇੱਥੇ ਪਰਸਨ ਮੌਜੂਦ ਨੇ, ਵਿਕਾਸ ਕਟਾਰੀਆ ਜੀ, ਆਸ਼ੀਸ਼ ਜੀ ਔਰ ਜਸ ਗੁਰਜੀਤ ਜੀ, ਤਾਂ ਇਹਨਾਂ ਸਾਰੇ ਦੀ ਟੀਮ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਇੱਥੇ ਸਹਿਯੋਗ ਦਿੱਤਾ ਔਰ ਅ, ਜਨਤਾ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਇਹ ਸਾਨੂੰ ਮੋਟੀਵੇਸ਼ਨ ਦਿੱਤੀ ਹੈ ਤੇ ਬਹੁਤ ਵਧੀਆ ਜਿਹੜਾ ਪਿਆਰ ਜਨਤਾ ਵੱਲੋਂ ਮਿਲ ਰਿਹਾ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।